ਅਸਲਾਮੁਅਲੈਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੀਐਮ ਉਹ ਉਹ ਅੰਤਬਾਨ ਦੀ ਆਡੀਓ ਤੇ ਵੀਡੀਓ ਜਿਹੜੀ ਲੀਕ ਕੀਤੀ ਗਈ ਸੀ ਉਹਨਾਂ ਨੂੰ ਬਦਨਾਮ ਕਰਨੇ ਵਾਸਤੇ ਉਹਦਾ ਜਿਹੜਾ ਵਾ ਅਸਲ ਸੱਚ ਖੁੱਲ ਕੇ ਸਾਹਮਣੇ ਆ ਗਿਆ ਹੈਗਾ ਵਾ ਕੌਣ ਕੌਣ ਸ਼ਾਮਲ ਸੀਗਾ ਸਾਰੇ ਜਿਹੜੇ ਆ ਉਹ ਚਿਹਰੇ ਸਾਹਮਣੇ ਆ ਗਏ ਆ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਆ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਪਹਿਲਾ ਕਸੂਰ ਕਰ ਦਿੰਦੇ ਨੇ ਬਾਅਦ ਦੇ ਵਿੱਚ ਪੁੱਛਦੇ ਨੇ ਕਿ ਮੇਰਾ ਕਸੂਰ ਕੀ ਹੈ ਯਾਨੀ ਸਵੇਰੇ ਹੀ ਬਾਗੜਾ ਦੇ ਉੱਤੇ ਬਹੁਤ ਹੀ ਵੱਡਾ ਐਕਸ਼ਨ ਹੋ ਗਿਆ ਜੀ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਕਈ ਸਾਰੇ ਐਸਐਸਪੀ ਨੂੰ ਜਿਹੜੀ ਧਮਕੀ ਦਿੱਤੀ ਸੀ ਨਾ ਉਹਦੀ ਜਿਹੜੀ ਆਰਜੋ ਵਾਇਰਲ ਕੀਤੀ ਸੀ ਸੁਖਵੀਰ ਸਿੰਘ ਬਾਦਲ ਨੇ ਦਰਸਲ ਦੇ ਵਿੱਚ ਉਹਦੇ ਉੱਤੇ ਮੋਹਰ ਲੱਗ ਚੁੱਕੀ ਹੈ ਉਹਦੇ ਉੱਤੇ ਪੁਸ਼ਟੀ ਹੋ ਚੁੱਕੀ ਹੈ ਕਿ ਉਹ ਫੇਕ ਸੀ ਇਹ ਤਾਂ ਹੀ ਹੁਣ ਜ਼ਿੰਮੇਵਾਰੀ ਕਿਹਦੇ ਕਿਹਦੇ ਤੇ ਜਾਂਦੀ ਹੈ ਸੁਖਵੀਰ ਸਿੰਘ ਬਾਦਲ ਨੇ ਜਿਹੜੇ ਜਿਹੜੇ ਪੱਤਰਕਾਰਾਂ ਨੂੰ ਇਹ ਆਡੀਓ ਦਿੱਤੀ ਸੀ ਜਾਂ ਵੀਡੀਓ ਕਹੋ ਚਲਵਾਈ ਸੀ ਚਨਣਾ ਤੇ ਉਹਨਾਂ ਪੱਤਰਕਾਰਾਂ ਤੇ ਵੀ ਐਕਸ਼ਨ ਹੋ ਗਿਆ ਔਰ ਨਾਲ ਹੀ ਪੰਜਾਬ ਦੇ ਵਿੱਚ ਸਵੇਰੇ ਸਵੇਰੇ ਵੱਡੀ ਤਰਥੱਲੀ ਮਚਾ ਦਿੱਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਯਾਨੀ ਬਾਦਲਾਂ ਦੇ ਉੱਤੇ ਐਕਸ਼ਨ ਤਾਂ ਹੋਣਾ ਬਣਦਾ ਹੀ ਸੀ ਪਰ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਅਕੱਲੇ ਨਹੀਂ ਬਲਕਿ ਇਹਦੇ ਵਿੱਚ ਕਈ ਸਾਰੇ ਨਾਲ ਦੇ ਹੋਰ ਵੀ ਆਪਣੇ ਸਾਥੀਆਂ ਨੂੰ ਟੰਗ ਦਿੱਤਾ ਯਾਨੀ ਪਸਾ ਦਿੱਤਾ ਡੀਜੀਪੀ ਪੰਜਾਬ ਦੇ ਉਹਨਾਂ ਨੇ ਐਕਸ਼ਨ ਕਰ ਦਿੱਤਾ ਇਹਦੇ ਉੱਤੇ ਪੰਜਾਬ ਦੀ ਪੁਲਿਸ ਦਾ ਐਕਸ਼ਨ ਫਿਰ ਕਹਿੰਦੇ ਨੇ ਜੀ ਮੁੱਖ ਮੰਤਰੀ ਸਾਡੇ ਉੱਤੇ ਧੱਕਾ ਕਰਦਾ ਪਰ ਇਹਦੇ ਵਿੱਚ ਸੁਖਵੀਰ ਸਿੰਘ ਬਾਦਲ ਦੀ ਬਹੁਤ ਵੱਡੀ ਗਲਤੀ ਹੈ ਹੁਣ ਗਲਤੀਆਂ ਕਿਹੜੀਆਂ ਨੇ ਔਰ ਮੰਨ ਵੀ ਰਹੇ ਨੇ ਇਹਦਾ ਵੀਡੀਓ ਤੁਹਾਨੂੰ ਸੁਣਾਵਾਂਗੇ ਪਹਿਲਾ ਇਹ ਸੁਣ ਲੋ ਕਿ ਸੁਖਵੀਰ ਸਿੰਘ ਬਾਦਲ ਸਮੇਤ ਕੌਣ-ਕੌਣ ਟੰਗੇ ਗਏ ਨੇ ਜਾਨੀ ਸਵੇਰੇ ਹੀ ਖਬਰ ਆ ਗਈ ਜਿਨੇ ਕੇ ਅਕਾਲੀ ਦਲ ਦੇ ਵਿੱਚ ਪੂਰੀ ਤਰ੍ਹਾਂ ਭਾਜੜਪਾ ਦਿੱਤੀ ਔਰ ਇਹਨਾਂ ਦੇ ਸਮਰਥਕਾਂ ਦੇ ਵਿੱਚ ਵੱਡੀ ਹਾਹਾਕਾਰ ਮੱਚ ਗਈ ਆ ਕਿਉਂਕਿ ਪੁਲਿਸ ਦਾ ਐਕਸ਼ਨ ਹੁੰਦਾ ਤਾ ਇਹ ਕੀ ਕਹਿੰਦੇ ਨੇ ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਤੱਕਾ ਕਰਦਾ ਤੱਕਾ ਕਿਉਂ ਨਾ ਕਰੇ ਭਾਈ ਪੰਜਾਬ ਦੇ ਅੰਦਰ ਗੁੰਡਾਗਰਦੀ ਕਿਹਨੇ ਮਚਾਈ ਤੁਸੀਂ ਫੇਰ ਤੁਸੀਂ ਥੇਕਾਰਿਓ ਨੇ ਕਿ ਉਹਨੇ ਪਹਿਲਾ ਵੀਡੀਓ ਲਿਆਂਦੀ ਕਹਿੰਦੇ ਤਾਂ ਮੁੱਖ ਮੰਤਰੀ ਦੀ ਵੀਡੀਓ ਪਰ ਇਹਦੇ ਉੱਤੇ ਤਾਂ ਜੀ ਮੋਹਰ ਲੱਗੀ ਐ ਇਹ ਖਬਰ ਬਿਲਕੁਲ ਝੂਠ ਸੀ ਜਿਹੜੀ ਇਹਨਾਂ ਨੇ ਚਲਵਾਈ ਐ ਤਾਂ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਇਕਾਲੀ ਦਲ ਦੇ ਨੇਤਾ ਸਮੇਤ ਕਿਹੜੇ ਕਿਹੜੇ ਡਿੱਕੇ ਚਰੇ ਆ ਪੁਲਸ ਦੇ ਆਸਨ ਰੋਸ ਤੋਂ ਬਾਅਦ ਸੁਖਵੀਰ ਬਾਦਲ ਦੀ ਇੱਕ ਐਸੀ ਵੀਡੀਓ ਜੀਨੇ ਪੰਜਾਬ ਦੇ ਲੋਕਾਂ ਦੇ ਹੋਸ਼ ਛੋੜਾ ਦਿੱਤੇ ਸੋਨੋ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਥਿਤ ਆਡੀਓ ਦੇ ਮਸਲੇ ਦੇ ਵਿੱਚ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਐਡੀਜੀਪੀ ਨੇ ਸੁਖਬੀਰ ਬਾਦਲ ਸਮੇਤ ਕਈ ਲੀਡਰਾਂ ਨੂੰ ਸੱਮਣ ਕੀਤਾ ਨਾਲ ਹੀ ਕਈ ਪੱਤਰਕਾਰਾਂ ਨੂੰ ਸੱਮਣ ਕੀਤਾ ਪੁਲਿਸ ਦਾ ਵੱਡਾ ਐਕਸ਼ਨ ਹਾਲਾਂਕਿ ਪੁਲਿਸ ਕਹਿੰਦੀ ਸੀ ਜਿਹੜੀ ਆਡੀਓ ਹੈ ਉਹ ਫੇਕ ਹੈ ਪਰ ਹੁਣ ਨਵਾਂ ਜਿਹੜਾ ਮਸਲਾ ਸਾਹਮਣੇ ਹੈ ਉਹ ਕੀ ਹੈ ਉਸ ਕਥਿਤ ਆਡੀਓ ਬਾਰੇ ਤਾਂ ਪਹਿਲਾਂ ਦੱਸ ਦਈਏ ਕਿ ਅਜੇ ਵੀ ਪੰਜਾਬ ਪੁਲਿਸ ਦਾ ਜਿਹੜਾ ਸਟੈਂਡ ਹੈ ਉਹੀ ਹੈ ਜਿਵੇਂ ਪਟਿਆਲਾ ਪੁਲਿਸ ਦੇ ਅਧਿਕਾਰੀਆਂ ਨੇ ਅਫੀਸ਼ੀਅਲ ਹੈਂਡਲ ਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ AI ਨਾਲ ਜਨਰੇਟ ਕੀਤੀ ਗਈ ਉਹ ਆਡੀਓ ਹੈ ਜਿਸ ਦੇ ਵਿੱਚ ਸਖਬੀਰ ਬਾਦਲ ਦਾ ਦਾਵਾ ਹੈ ਸੀ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਜੋ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਆੜੀਆ ਨੂੰ ਨਸ਼ਰ ਕੀਤਾ ਸੀ ਬਾਅਦ ਵਿੱਚ ਵੱਖੋ-ਵੱਖਰੇ ਲੋਕਾਂ ਨੇ ਉਹਨੂੰ ਸਾਂਝਾ ਕੀਤਾ ਹੁਣ ਸਾਂਝਾ ਕਰਨ ਵਾਲੇ ਕਿਹੜੇ-ਕਿਹੜੇ ਸੀ ਉਹਨਾਂ ਨੂੰ ਵੀ ਤਲਬ ਕੀਤਾ ਗਿਆ ਇਹ ਲਾਅ ਐਂਡ ਆਰਡਰ ਦੇ ਜਿਹੜੇ ਏਡੀਜੀਪੀ ਨੇ ਐਸਪੀਐਸ ਪਰਮਾਰ ਉਹਨਾਂ ਦੇ ਵੱਲੋਂ ਇਹ ਜਿਹੜੇ ਗਵਾਹ ਦੇ ਤੌਰ ਦੇ ਉੱਤੇ ਅਰਸ਼ਦੀਪ ਸਿੰਘ ਕਲੇਰ ਨੂੰ ਪਹਿਲਾਂ ਤਾਂ ਬੁਲਾਇਆ ਗਿਆ ਪੁਲਿਸ ਹੈੱਡ ਕੁਆਟਰ ਦੇ ਵਿੱਚ ਗੱਲ 11 ਵਜੇ 94 BNS ਦੀ ਧਾਰਾ ਦੇ ਤਹਿਤ ਗਵਾਹ ਦੇ ਤੌਰ ਦੇ ਉੱਤੇ ਕਿਉਂਕਿ ਸ਼ਿਕਾਇਤ ਕਰਤਾ ਉਹ ਸੀ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਫਿਰ ਇਲੈਕਸ਼ਨ ਕਮਿਸ਼ਨ ਨੇ ਡੀਜੀਪੀ ਤੋਂ ਰਿਪੋਰਟ ਤਾਲਬ ਕਰਨੀ ਹੈ ਸੁਣ ਲੈ ਪੰਜਾਬ ਵਾਲਿਓ ਸੁਖਵੀਰ ਸਿੰਘ ਬਾਦਲ ਸਮੇਤ ਕਈ ਨਾਲ ਦੇ ਪੱਤਰਕਾਰ ਟੰਗੇ ਗਏ ਜਿਹੜੇ ਕਹਿੰਦੇ ਸੀ ਸੀ ਬਾਦਲਾਂ ਦੇ ਚੇਲੇ ਆ ਯਾਨੀ ਸੁਖਵੀਰ ਸਿੰਘ ਬਾਦਲ ਚਾਹੇ ਪੰਜਾਬ ਦੇ ਵਿੱਚ ਪਹਿਲਾਂ ਰਾਜ ਕਰ ਚੁੱਕੇ ਨੇ ਪਰ ਹੁਣ ਉਹਨਾਂ ਦੀ ਜਿਹੜੀ ਸ਼ਾਹੀ ਹੈ ਨਾ ਉਹ ਇੱਕ ਪੱਤਰਕਾਰ ਤੋਂ ਵੀ ਨਿਚਲੇ ਸਥਲ ਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਬਿਨਾਂ ਵਜਾ ਤੋਂ ਬਿਨਾਂ ਵਜਾ ਤੋਂ ਦੀ ਫੇਕ ਵੀਡੀਓ ਬਣਾਈ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਚਲਾਈ ਜਾਂਦੀ ਹੈ ਕਹਿੰਦੇ ਜੀ ਇਹ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਇਹ ਤਾਂ ਜਿਹੜੀ ਕਿ ਬਰਨੂ ਸ਼ਰਮਾ ਦੀ ਆਰ.ਆਈ.ਓ. ਵਾਇਰਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਈ ਚਰਨਾਂ ਨੂੰ ਦੇ ਦਿੱਤੀ ਸੀ ਪਰ ਦੂਜੇ ਪਾਸੇ ਜੀ ਜਿਹੜੀ ਵੀਡੀਓ ਬਣਾਈ ਸੀ ਨਾ ਭਗਵੰਤ ਸਿੰਘ ਮਾਨ ਦੀ ਉਹਨਾਂ ਚੈਨਲਾਂ ਤੇ ਵੀ ਐਕਸ਼ਨ ਹੋਣ ਜਾ ਰਿਹਾ ਹੈ ਯਾਨੀ ਜਿਹੜੇ ਚੈਨਲਾਂ ਦੇ ਉੱਤੇ ਇਹੋ ਖਬਰ ਚੱਲੀ ਹੈ ਕਿ ਇਹ ਮੁੱਖ ਮੰਤਰੀ ਦੀ ਵੀਡੀਓ ਹੈ ਇਹ ਸਾਰੇ ਜਾਣਦੇ ਕਿ ਉਹ ਵੀਡੀਓ ਫੇਕ ਹੈ ਪਰ ਕਈ ਸਾਡੇ ਭੈਣ ਭਰਾ ਕੁਛ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਵਿੱਚ ਆ ਜਾਂਦੇ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੇ ਥੱਲੇ ਲੱਗ ਕੇ ਉਹਨਾਂ ਦੀ ਵੀਡੀਓ ਚੜਾਈ ਜਾਂਦੀ ਹੈ ਭਗਵਾਨ ਸਿੰਘ ਮਾਨ ਦੀ ਉਸ ਤੋਂ ਬਾਅਦ ਉਸੇ ਘਟਾਰੇ ਦੇ ਵਿੱਚ ਖੜਾ ਹੋਣਾ ਪੈਂਦਾ ਜਿੱਥੇ ਅੱਜ ਸੁਖਬੀਰ ਬਾਦਲ ਨੂੰ ਹੋਣਾ ਪਿਆ ਸੁਖਬੀਰ ਬਾਦਲ ਲਗਾਤਾਰ ਪੰਜਾਬ ਦੇ ਅੰਦਰ ਆਪਣੇ ਭਾਸ਼ਣਾਵਾਂ ਦੇ ਰਾਂ ਆਪਣੇ ਪੱਤਰਕਾਰਾਂ ਦੁਆਰਾ ਬਹੁਤ ਵੱਡੇ ਪੱਧਰ ਦੇ ਉੱਤੇ ਜੀ ਕਹਿੰਦੇ ਸਰਕਾਰ ਨੂੰ ਔਰ ਨਿੱਜੀ ਤੌਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਔਰ ਕਈ ਵੱਡੇ ਅਫਸਰਾਂ ਤੋਂ ਬਦਲਾ ਲੈਣਾ ਚਾਹੁੰਦੇ ਨੇ ਪਰ ਕੀ ਪੰਜਾਬ ਦੇ ਲੋਕ ਆ ਜਿਹੜੇ ਉਹ ਨਹੀਂ ਦੇਖ ਰਹੇ ਉਹਨਾਂ ਸਾਰੇ ਲੋਕਾਂ ਦੇ ਇਹ ਗੱਲ ਸਾਹਮਣੇ ਆ ਕਿ ਭਾਈ ਸੁਖਵੀਰ ਸਿੰਘ ਬਾਦਲ ਇੱਕ ਪਾਸੇ ਤਾਂ ਕਹਿੰਦੇ ਸਾਡੀ ਪੰਜਾਬ ਦੇ ਅੰਦਰ ਸਰਕਾਰ ਵਾਪਸ ਲਿਆ ਦਿਓ ਸਾਨੂੰ ਫੇਰ ਤੋਂ ਰੀਪੀਟ ਕਰਵਾ ਦਿਓ ਪਰ ਪੰਜਾਬ ਦੇ ਲੋਕ ਆ ਨਾ ਜਿਹੜੇ ਔਰ ਦੂਜੇ ਪਾਸੇ ਇਹ ਧਮਕੀਆਂ ਦਿੰਦੇ ਨੇ ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਹ ਸਾਰੀਆਂ ਵੀਡੀਓ ਦੇਖਦੇ ਵੀ ਨਹੀਂ ਉਹਨਾਂ ਨੂੰ ਸਮਝਦੇ ਵੀ ਨਹੀਂ ਇਹਨਾਂ ਨੇ ਪੰਜਾਬ ਨੂੰ ਕੀ ਸਮਝਿਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਪਹਿਲਾਂ ਦੀ ਤਰ੍ਹਾਂ ਨੇ ਇਹ ਵਕਤ ਆ ਜਿਹੜਾ ਇਹ ਚੇਂਜ ਹੋ ਚੁੱਕਿਆ ਹੁਣ ਜਿਹੜੀ ਜਨਰੇਸ਼ਨ ਇਹ ਬਹੁਤ ਜ਼ਿਆਦਾ ਅੱਗੇ ਆ ਸੁਖਵੀਰ ਸਿੰਘ ਬਾਦਲ ਨਾਲੋਂ ਕਿਉਂਕਿ ਖੁਦ ਸੁਖਵੀਰ ਸਿੰਘ ਬਾਦਲ ਵੀ ਮੰਨਦੇ ਨੇ ਕਿ ਅਸੀਂ ਤਾਂ ਅਨਪੜ੍ਹ ਜੇ ਲੋਕ ਆ ਅਸੀਂ ਪਿੰਡੂ ਲੋਕ ਆ ਉਹਨਾਂ ਦੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸੁਣਾਇਆ ਔਰ ਉਸ ਤੋਂ ਵੀ ਬਾਅਦ ਸੁਖਵੀਰ ਬਾਦਲ ਗਲਤੀ ਤੇ ਗਲਤੀ ਕਰਦੇ ਜਾ ਰਹੇ ਨੇ ਵਿਰੋਧੀ ਦਲ ਦੇ ਕੱਲੇ ਨੇਤਾ ਨਹੀਂ ਬਲਕਿ ਆਪੋਜੀਸ਼ਨ ਦੇ ਲੀਡਰ ਸੁਖਵੀਰ ਸਿੰਘ ਬਾਦਲ ਇਹ ਗੱਲ ਭੁੱਲ ਜਾਂਦੇ ਆ ਕਿ ਅਸੀਂ ਪੰਜਾਬ ਦੇ ਵਿਰੋਧੀ ਨੇਤਾ ਐ ਇਸ ਕਰਕੇ ਸੁਖਵੀਰ ਸਿੰਘ ਬਾਦਲ ਨੂੰ ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਹੁਣ ਅੱਜ ਐ ਡੀਜੀਪੀ ਨੇ ਉਹਨਾਂ ਨੂੰ ਤਲਬ ਕਰ ਲਿਆ ਉਹਨਾਂ ਨੂੰ ਬੁਲਾ ਲਿਆ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਨੂੰ ਬੁਲਾ ਲਿਆ ਕਈ ਪੱਤਰਕਾਰਾਂ ਦੇ ਨਾਮ ਵੀ ਆਉਣਗੇ ਉਹ ਹਾਲਾਂਕਿ ਡਿਟੇਲ ਦੇ ਵਿੱਚ ਹਲੇ ਸਾਹਮਣੇ ਨਹੀਂ ਆਇਆ ਵੀ ਕਿਹੜੇ ਕਿਹੜੇ ਪੱਤਰਕਾਰ ਨੇ ਜਿਨ੍ਹਾਂ ਨੇ ਉਹ ਫੇਕ ਆਡੀਓ ਚੜਾਈ ਹੈ ਤਾਂ ਜਿਹੜੀ ਇਹ ਆਡੀਓ ਦੀ ਗੱਲ ਰਹੀ ਗਈ ਤਾਂ ਬਰਿੰ ਸ਼ਰਮਾ ਦੀ ਹੈ ਐਸਐਸਪੀ ਪਟਿਆਲਾ ਦੇ ਔਰ ਉਸ ਤੋਂ ਬਾਅਦ ਜਿਹੜੀ ਮੁੱਖ ਮੰਤਰੀ ਦੇ ਨਾਲ ਵੀਡੀਓ ਜੁੜੀ ਗਈ ਸੀ ਨਾ ਉਹ ਵੀ ਕਹਿੰਦੇ ਜੀ ਏਆਈ ਨਾਲ ਜਨਰੇਟ ਕੀਤੀ ਗਈ ਹੈ ਤਾਂ ਹੁਣ ਕੀ ਸੁਭੀਸ਼ ਸਿੰਘ ਬਾਦਲ ਉਹਦਾ ਜਵਾਬ ਦੇ ਪਾਉਣਗੇ ਕਿਉਂਕਿ ਉਹ ਜਦੋਂ ਆਪਣੇ ਮੂੰਹ ਦੇ ਵਿੱਚੋਂ ਕੋਈ ਗੱਲ ਕੱਢਦੇ ਆ ਨਾ ਉਹਦਾ ਅੱਗਾ ਪਿੱਛਾ ਨਹੀਂ ਦੇਖਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਦਾ ਅੰਜਾਮ ਕੀ ਹੋੜਾ ਉਹ ਆਪਣੀ ਹਵਾ ਦੇ ਵਿੱਚ ਬੋਲ ਜਾਂਦੇ ਸੋ ਪੰਜਾਬ ਦੀ ਜਨਤਾ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦਾ ਪ੍ਰਸ਼ਾਸਨ ਇਹ ਸਾਰੀਆਂ ਗੱਲਾਂ ਨੂੰ ਦੇਖ ਰਿਆ ਸੀ ਪਰ ਜਿਹੜੇ ਹੁਣ ਪੰਜਾਬ ਦੇ ਲੋਕ ਹਨ ਉਹ ਤਾਂ ਜੀ ਮੁੱਖ ਮੰਤਰੀ ਵਾਲੇ ਪਾਸੇ ਖੜੇ ਨੇ ਬਾਦਲਾਂ ਦੀ ਤਾਂ ਬਿਲਕੁਲ ਕਹਿੰਦੇ ਜੀ ਹੁਣ ਭੰਡੀ ਹੁੰਦੀ ਜਾ ਰਹੀ ਆ ਪੂਰੇ ਪੰਜਾਬ ਭਰ ਦੇ ਵਿੱਚ ਔਰ ਦੂਜੇ ਪਾਸੇ ਇਹਨਾਂ ਦੇ ਸਾਥੀ ਸਭ ਤੋਂ ਕੱਟੜ ਸਾਥੀ ਕਾਲੀਆਂ ਦੇ ਕਾਂਗਰਸੀ ਕਾਂਗਰਸੀਆਂ ਦਾ ਵੀ ਜਿਹੜਾ ਕਿ ਬੇੜਾ ਉਹ ਡੁੱਬ ਚੁੱਕਿਆ ਯਾਨੀ ਵੋਟਾਂ ਇਹਨਾਂ ਨੂੰ ਵੀ ਨਹੀਂ ਪੈਣੀਆਂ ਤੇ ਇਹਨਾਂ ਨੂੰ ਵੀ ਨਹੀਂ ਪੈਣੀਆਂ ਸਰਕਾਰ ਬਣਨੀ ਆ ਤਾਂ ਮੁੱਖ ਮੰਤਰੀ ਭਵਨ ਸਿੰਘ ਮਾਨ ਦੀ ਇਹ ਅੰਕੜੇ ਪੰਜਾਬ ਦੇ ਵਿੱਚੋਂ ਆ ਰਹੇ ਨੇ ਇਹ ਲੋਕਾਂ ਦੀਆਂ ਥਿਓਰੀਆਂ ਨੇ ਦਰਅਸਲ ਦੇ ਵਿੱਚ ਇਹ ਆਮ ਗੱਲਾਂ ਨਹੀਂ ਹੈ ਤਾਂ ਇਹਨਾਂ ਗੱਲਾਂ ਤੇ ਕੀ ਕਹਿਣਾ ਤੁਹਾਡਾ ਕਮੈਂਟ ਜ਼ਰੂਰ ਕਰ ਦਿਓ ਮੇਰਾ ਵੀਰ ਔਰ ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਲਾਈਕ ਜਰੂਰ ਕਰਿਓ ਤਾਂ ਕਿ ਵੀਡੀਓ ਜਿਆਦਾ ਤੋਂ ਜਿਆਦਾ ਲੋਕਾਂ ਦਾ ਕੋਲ ਰეკਮੈਂਡ ਹੋਵੇ ਤੇ ਜਿੰਨੇ ਭੈਣ ਭਰਾंनो ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਹਰ ਮਾਰਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਸੀਐਮ ਭਗਵੰਤ ਮਾਨ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਦੀ ਜੁੜੀ ਆਡੀਓ ਤੇ ਵੀਡੀਓ ਲੀਕ ਕੀਤੀ ਗਈ ਸੀ ਉਹਦਾ ਅਸਲ ਸੱਚ ਹੁਣ ਸਾਹਮਣੇ ਆ ਗਿਆ ਹੈਗਾ ਵੈ ਇਸ ਆਡੀਓ ਤੇ ਵੀਡੀਓ ਨੂੰ ਪੰਜਾਬ ਪੁਲਿਸ ਜਿਹੜੀ ਹੈ ਪਹਿਲੇ ਦਿਨ ਤੋਂ ਇਹ ਕਹਿਂਦੀ ਸੀ ਕਿ ਇਹ ਫੇਕ ਹੈਗੀ ਹੈ ਏਆਈ ਜਨਰੇਟਿਡ ਹੈਗੀ ਹੈ لیکن ਹੁਣ ਜਿਹੜੇ ਅਸਲ ਕਰਦਾਰ ਹੈ ਉਹ ਵੀ ਸਾਹਮਣੇ ਆ ਗਏ ਹੈ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਦਾਵਾ ਕੀਤਾ ਸੀਗਾ ਇਹ ਵੀਡੀਓ ਨਸ਼ਰ ਕਰਨੇ ਦਾ ਔਰ ਬਾਅਦ ਚ ਜਿਹੜੇ ਉਹਨਾਂ ਦੇ ਹਾਮੀ ਸੀ ਉਹਨਾਂ ਦੇ ਜਿਹੜੇ ਮਦਦਗਾਰ ਸੀ ਪੱਤਰਕਾਰ ਸੀ ਉਹਨਾਂ ਨੇ ਫਿਰ ਵੀਡੀਓ ਮੁਖਤਲਫ ਚੈਨਲਸ ਦੇ ਉੱਤੇ ਚਲਾਈ ਤੇ ਪਾਈ ਪਰ ਹੁਣ ਜਿਹੜਾ ਵੈ ਇਹਦਾ ਅਸਲ ਸੱਚ ਸਾਹਮਣੇ ਆ ਗਿਆ ਹੈ ਕਿ ਇਹ AI ਜਨਰੇਟਿਡ ਵੀਡੀਓ ਹੈਗੀ ਹੈ ਸਿਰਫ ਸੀਐਮ ਭਗਵੰਤ ਮਾਨ ਨੂੰ ਡੀਫੇਮ ਕਰਨੇ ਵਾਸਤੇ ਬਦਨਾਮ ਕਰਨੇ ਵਾਸਤੇ ਲੋਕਾਂ ਦੇ ਵਿੱਚ ਉਹਨਾਂ ਦੀ ਸ਼ਬੀ ਖਰਾਬ ਕਰਨੇ ਵਾਸਤੇ ਇਹ ਇਹ ਨੇ ਕੰਮ ਕੀਤੇ ਜਾਂਦੇ ਹੈਗੇ ਆ ਕਿਉਂਕਿ ਪੰਜਾਬ ਦੇ ਲੋਕ ਜਿਹੜੇ ਆ ਸੀਐਮ ਭਗਵੰਤ ਮਾਨ ਨੇ ਜਿਹੜਾ ਬਿਕਰਮ ਸਿੰਘ ਮਝੱਠਿਆ ਤੇ ਬਾਦਲ ਪਰਿਵਾਰ ਤੇ ਐਕਸ਼ਨ ਕੀਤਾ ਉਸ ਤੋਂ ਬਹੁਤ ਖੁਸ਼ ਹੈਗੇ ਆ ਬਹੁਤ ਸਾਰੀਆਂ ਅਸੀਆਂ ਚੀਜ਼ਾਂ ਹੈ ਜਨਾ ਤੇ ਹੈਏ ਅਮਲ ਕਰਨ ਦੀ ਜ਼ਰੂਰਤ ਹੈ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਉਹ ਵੀ ਜੜੀਆਂ ਮੈਂ ਕੀਤੀਆਂ ਜਾਣ ਪੰਜਾਬ ਦੀ ਬਿਹਤਰੀ ਵਾਸਤੇ ਔਰ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਬਹੁਤ ਜਲਦ ਉਹ ਵੀ ਚੀਜ਼ਾਂ ਹੋ ਜਾਣਗੀਆਂ ਜਿਹੜੇ ਪੰਜਾਬ ਦੇ ਲੋਕ ਉਹਨਾਂ ਦੇ ਅੱਗੇ ਮੰਗ ਰੱਖਦੇ ਆ ਵਕਤ ਦੇ ਨਾਲ ਉਹਨਾਂ ਦੇ ਉੱਤੇ ਵੀ ਅਮਲ ਦਰਾਮ ਹੋਏਗਾ ਪੰਜਾਬ پنجاب بنایا جائے گا جس طرح کہ پہلے سے گا. باقی بھی کی کہنا ہے اس ویڈیو دے بارے کمینٹس لازمی دسو رکھو اپنا تیر سارا خیال ملیں اگلی ویڈیو دے نال. اللہ حافظ